ਬਲਵਿੰਦਰ ਸਿੰਘ ਸੂਬੇਦਾਰ ਰਿਟਾਇਰ ਆਰਮੀ।
ਹੂੰ। ਬਾਪੂ ਜੀ, ਤੁਹਾਡੇ ਬੇਟੇ ਦੇ ਖਿਲਾਫ ਇੱਕ ਮਾਮਲਾ ਦਰਜ ਹੋਇਆ ਜੀ ਕਿ ਪਚਾਸੀ ਕਿਲੋ ਹੈਰੋਇਨ ਦਾ ਦੱਸਿਆ ਜਾ ਰਿਹਾ ਹੈ। ਉਹਦੇ ਬਾਰੇ ਕੀ ਤੁਹਾਨੂੰ ਪਤਾ ਲੱਗਾ ਹੈ?
ਸਾਨੂੰ ਕੁਛ ਨਹੀਂ ਪਤਾ ਲੱਗਾ। ਸਾਨੂੰ ਤੇ ਕੱਲ ਜਦੋਂ ਉਹਨਾਂ ਆਣ ਕੇ ਅਹ, ਫੜੀ ਹੈ ਨਾ, ਉਹ ਮਸ਼ੀਨ ਦੇ ਵਿੱਚ ਕਿਤੇ ਰੱਖੀ, ਸਾਨੂੰ ਨੀ ਗਾ ਪਤਾ ਕਿੱਥੇ ਰੱਖੀ ਹੈ ਕਿੱਥੇ ਨਹੀਂ। ਉਹਨਾਂ ਆਪ ਉਹ ਮੁੰਡੇ ਨੇ ਦੱਸਿਆ ਤੇ ਉੱਥੋਂ ਆਣ ਕੇ ਪੁਲਿਸ ਨੇ ਆਪ ਕੱਢੀ ਹੈ।
ਹੂੰ।
ਚੌਵੀ ਕਿਲੋ ਉਹਨਾਂ ਨੇ ਮੈਨੂੰ ਗਿਣਤੀ ਕਰਾਈ, ਬਾਪੂ ਚੌਵੀ ਕਿਲੋ ਇੱਥੋਂ ਤੁਹਾਡੇ ਘਰੋਂ ਨਿਕਲੀ ਆ ਤੇ ਪੰਜ ਕਿਲੋ ਆਹ ਉਹਦੇ ਕੋਲ ਉੱਥੋਂ ਫੜੀ ਆ, ਜਿੱਥੇ ਕਿਤੇ ਪਤਾ ਨਹੀਂ ਫੜਿਆ ਗਿਆ ਜਿੱਥੇ। ਪੰਜ ਕਿਲੋ ਉਹਨੇ ਉੱਥੋਂ ਅਮ, ਫੜੀ ਅਸੀਂ, ਚੌਵੀ ਕਿਲੋ ਇੱਥੋਂ ਘਰੋਂ ਲੈ ਕੇ ਗਏ ਨੇ। ਇੱਥੋਂ ਉਹਨਾਂ ਨੇ ਪਤਾ ਲੱਗਾ ਵੀ ਚਾਲੀ ਕਿਲੋ ਪਾਤੀ ਆ। ਗਲਤ ਕੰਮ ਆ ਨਾ ਪੁਲਿਸ ਵਾਲਿਆਂ ਦਾ ਵੀ, ਜਿੱਥੋਂ ਫੜੀ ਆ ਉਹ ਪੁਲਿਸ ਵਾਲੇ ਉੱਥੋਂ ਪਾਉਂਦੇ ਉਹਦੇ ਉਹਨਾਂ ਦੇ ਉੱਤੇ।
ਹੂੰ।
ਜਿਹੜੀ ਹੋਰ ਫੜੀ ਆ ਲਿਆ ਫੜ ਕੇ ਲਿਆ ਕੇ ਇੱਥੇ ਲਿਆ ਕੇ ਤੇ ਚਾਲੀ ਕਿਲੋ ਕਰਤੀ ਆ। ਫਿਰ ਚਾਲੀ ਕਿਲੋ ਉਹਨਾਂ ਨੇ ਹੋਰ ਕਿਸੇ ਨੂੰ ਲਿਖਾਤੀ ਤੇ ਪੰਜ ਕਿਲੋ ਉਹ ਜਿਹੜੀ ਜਿਹੜੀ ਅਹ ਮੁੰਡੇ ਕੋ ਫੜੀ, ਇਹਨਾਂ ਪਚਾਸੀ ਕਿਲੋ ਟੋਟਲ ਕਰਤੀ।
ਬਾਬਾ ਜੀ, ਆਖਰੀ ਵਾਰ ਜਦੋਂ ਮੁੰਡਾ ਗਿਆ ਸੀ ਘਰੋਂ, ਤੁਹਾਨੂੰ ਕੀ ਕਹਿ ਕੇ ਗਿਆ ਸੀ, ਕੀ ਗੱਲਬਾਤ ਹੋਈ?
ਕੱਖ ਨਹੀਂ ਕਹਿ ਗਿਆ, ਸਵੇਰੇ ਨਿਕਲ ਗਿਆ ਬਸ। ਨਾ ਚਾਹ ਪੀ ਗਿਆ, ਨਾ ਕੋਈ ਰੋਟੀ ਪਾਣੀ ਨਹੀਂ ਖਾ ਗਿਆ, ਨਿਕਲ ਗਿਆ।
ਘਰ ਚ ਕੌਣ ਕੌਣ ਹੈ ਤੇ?
ਘਰ 'ਚ ਮੈਂ ਆ, ਮੇਰੇ ਘਰ ਦੀ ਆ, ਇਹ ਪੁੱਤਰਾ ਹੈ, ਇਹ ਨੂੰਹ ਆ, ਇਹ ਕੋ ਸੀਗਾ।
ਕਿੰਨੀ ਉਮਰ ਹੈ ਜੋਤੀ ਦੀ?
ਜੋਤੀ ਦੀ ਉਮਰ ਅਹ, ਉਣਾਨਵੇਂ ਦਾ ਜਨਮ ਆ ਹੋਇਆ।
ਇਸ ਤੋਂ ਪਹਿਲੇ ਕੀ ਕਰਦੇ ਸੀਗੇ?
ਇਸ ਤੋਂ ਪਹਿਲੇ ਘਰ ਹੀ ਇੱਥੇ ਪਹਿਲੇ ਤੇ ਕਰਦਾ ਸੀਗਾ। ਮੁੜ ਕੇ ਮੈਂ ਇਹਨੂੰ ਡੀ ਫਾਰਮੇਸੀ ਕਰਾਈ, ਪੜ੍ਹਾਈ ਬੀਏ ਚ ਦਾਖਲ ਕਰਾਇਆ, ਬੀਏ ਚ ਫੇਲ ਹੋ ਗਿਆ। ਖਾਲਸਾ ਕਾਲਜ ਪੜ੍ਹਦਾ ਰਿਹਾ, ਉੱਥੇ ਇਹਨੇ ਬੇੜਾ ਖਾ ਗਰਚ ਗਰਕ ਹੋਇਆ ਦਾ ਖਾਲਸਾ ਕਾਲਜ।
ਆਪ ਵੀ ਨਸ਼ੇ ਕਰਦਾ ਰਿਹਾ?
ਆਪ ਇੰਨਾ ਨਸ਼ਾ ਕਰਦਾ ਰਿਹਾ, ਕੋਈ ਹਿਸਾਬ ਹੀ ਨਹੀਂ।
ਨਸ਼ਾ ਚਿੱਟੇ ਦਾ ਹੀ ਕਰਦਾ ਸੀ? ਕਿਹੜਾ ਕਿਹੜਾ ਨਸ਼ਾ ਕਰਦਾ?
ਹਾਂਜੀ। ਪਤਾ ਨਹੀਂ ਸਾਨੂੰ, ਸਮੈਕ ਪੀਂਦਾ ਸੀ ਕਿ ਚਿੱਟਾ ਖਾਂਦਾ, ਸਾਨੂੰ ਨਹੀਂ ਇੰਨਾ ਇੰਨੀ ਗੱਲ ਦਾ ਪਤਾ। ਆਣ ਕੇ ਤੇ ਉੱਥੇ ਲੰਮਾ ਪੈ ਜਾਂਦਾ ਸੀ ਉਹ ਅਹ ਸ਼ੈੱਡ ਥੱਲੇ।
ਸ਼ਾਸਨ ਨੂੰ ਕੀ ਅਪੀਲ ਕਰਦੇ ਹੋ, ਇਹ ਸਾਰਾ ਮਾਮਲਾ ਜਿਹੜਾ ਦਰਜ ਹੋਇਆ?
ਅਸੀਂ ਵੀ ਅਪੀਲ ਇਹ ਕਰਦੇ ਹਾਂ ਵੀ ਜੋ ਸਾਡੇ ਘਰੋਂ ਫੜਿਆ ਗਿਆ ਉਹ ਓਨਾ ਹੀ ਸਮਾਨ ਉੱਤੇ ਪਾਇਆ ਜਾਏ।
ਕਿੰਨਾ ਫੜਿਆ ਗਿਆ ਸੀਗਾ?
ਚੌਵੀ ਕਿਲੋ ਇੱਥੋਂ ਫੜੀ ਗਈ ਤੇ ਪੰਜ ਕਿਲੋ ਉਹਦੇ ਕੋਲ ਉੱਥੋਂ ਫੜੀ ਗਿਆ। ਬਾਕੀ ਇਹ ਚਾਲੀ ਕਿਲੋ ਬਣਾਉਣ ਦੇ ਵੀ ਘਰੋਂ ਫੜੀ ਗਈ, ਇਹ ਚਾਲੀ ਕਿਲੋ ਨਹੀਂ ਫੜੀ।
ਹੁਣ
ਲੱਗਦਾ ਕਿ ਕੋਈ ਹੋਰ ਵੀ ਕੋਈ ਨਾਲ ਹੋ ਸਕਦਾ ਵਾ ਤੁਹਾਡੇ ਮੁੰਡੇ ਦੇ?
ਨਾ ਕੋਈ ਇੱਥੋਂ ਇੱਥੋਂ ਸਾਡੇ ਪਿੰਡੋਂ ਨਹੀਂ, ਬਾਹਰੋਂ ਅਸੀਂ ਕਹਿ ਨਹੀਂ ਸਕਦੇ ਕੋਈ ਮੁੰਡਾ ਹੋਵੇ।
ਠੀਕ।
ਸਾਨੂੰ ਕੋਈ ਪਤਾ ਨਹੀਂ ਵੀ ਇਹ ਕੀ ਕਰਦਾ ਤੇ ਕੀ ਕਮਾਉਂਦਾ। ਸਾਨੂੰ ਇੱਕ ਨਵੇਂ ਪੈਸੇ ਦਾ ਕਿਤੇ ਇਹ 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 ਉਹ ਉਪਲਾ ਹਸਪਤਾਲ ਛੇ ਸਾਲ ਲੱਗਾ ਰਿਹਾ, ਬਾਈ ਹਜ਼ਾਰ ਰੁਪਇਆ ਤਨਖਾਹ ਲੈਂਦਾ ਸੀ, ਸਭ ਖਾਈ ਜਾਂਦਾ ਸੀ, ਇੱਕ ਨਵਾਂ ਪੈਸਾ ਨਹੀਂ ਦਿੰਦਾ। ਛੇ ਸਾਲ ਮਹੀਨੇ ਦੀ ਵੀ ਵੀਹ ਬਾਈ ਹਜ਼ਾਰ ਰੁਪਇਆ ਤਨਖਾਹ, ਪੁੱਤ ਦੇ ਪਿਓ ਦੇ ਹੱਥ ਦੇ ਕੱਖ ਨਹੀਂ। ਹੁਣ ਬਜ਼ੁਰਗ ਹੋਏ ਅਸੀਂ, ਨਾ ਮੈਂ ਕਹੇ ਜੋਗਾ, ਨਾ ਮੇਰੇ ਘਰ ਦੀ ਜੋਗੀ ਹੈ, ਤੇ ਨਾ ਹੀ ਉਹ ਕਹੇ ਜੋਗੀ। ਹੁਣ ਨਾ ਅਸੀਂ ਡੰਗਰ ਸਾਂਭ ਸਕਦੇ ਹਾਂ, ਨਾ ਅਸੀਂ ਪੈਲੀ ਵਾਹ ਸਕਦੇ ਹਾਂ, ਥੋੜੀ ਜਿਹੀ ਰਹਿ ਗਈ ਆ।
ਝੂਠ ਨਹੀਂ ਮਾਰਦੇ। ਡੇਢ ਕਿੱਲਾ ਥਾਂ ਪੌਣੇ ਦੋ ਕਿੱਲੇ ਵੇਚ ਤੇ ਆਏ ਤੇ ਵੇਚ ਕੇ ਆ ਸਮਾਨ ਸੈੱਟ ਕੀਤਾ ਸਾਰਾ।
ਨ-
ਇਹਨੂੰ ਮੈਂ ਕੰਮ ਕਰਕੇ ਦਿੱਤਾ, ਪੜ੍ਹਾਇਆ ਵੀ, ਬੀਏ ਜੋ ਫੇਲ ਹੋ ਗਿਆ, ਮੁੜ ਕੇ ਪੁੱਠਿਆਂ ਕੰਮਾਂ 'ਚ ਪੈ ਗਿਆ, ਸਟਾ- ਗਲਤ 'ਚ ਪੈ ਗਿਆ।
ਨਸ਼ਿਆਂ ਦੀ ਲੱਤ ਕਰਕੇ ਇਦਾਂ ਪੈ ਗਿਆ ਇਹ।
ਹਾਂਜੀ ਹਾਂਜੀ ਲਾਂਬੇ ਉਹ ਨਸ਼ੇ ਮੁੰਡੇ ਵੀ ਬੜੇ ਆ, ਇਹਦੇ ਯਾਰ ਦੋਸਤ ਜਿਹੜੇ ਇਹ ਸਮੈਕ ਪੀਂਦੇ ਆ ਇਹਦੇ ਨਾਲ, ਉਹ ਉਹਨਾਂ ਨੂੰ ਇਹ- ਉਹਨੂੰ ਪਤਾ ਉਹ, ਸਾਨੂੰ ਉਹਨਾਂ ਦੇ ਨਾਂ ਦਾ ਨਹੀਂ ਪਤਾ।
ਠੀਕ ਹੈ। ਠੀਕ ਹੈ।
ਠੀਕ ਆ ਬਾਈ।
ਨਾਲੇ ਆਰਮੀ 'ਚ ਨੌਕਰੀ ਕੀਤੀ ਨਹੀਂ ਇੱਜ਼ਤਦਾਰ ਬੰਦਾ।
ਤੇ ਬਾਬਾ ਜੀ, ਤੁਹਾਨੂੰ ਪਤਾ ਹੀ ਲੱਗਾ ਮੁੰਡਿਆਂ ਦਾ ਤੁਹਾਨੂੰ ਕਦੇ ਵੀ ਏਦਾਂ ਗਲਤ ਕੰਮ?
ਸਾਨੂੰ ਪਤਾ ਹੈ, ਸ਼ਰਾਬ ਸ਼ਰਾਬ ਵੀ ਪੀਂਦਾ।
ਕਾ ਕਿੰਨੇ ਕਿੰਨੇ ਸਾਲ ਉਮਰ ਸੀ ਦਾਦੂ ਦੀ?
ਹਾਂਜੀ।
ਕਿੰਨੀ ਉਮਰ ਸੀ ਉਹਦੀ, ਮੁੰਡੇ ਦੀ ਤੁਹਾਡੀ, ਜਦ ਗਲਤ ਕੰਮਾਂ ਦੇ ਪਿਆ?
ਮੇਰੀ ਇਹਦੀ ਉਮਰ ਉਦੋਂ ਖਾਲਸਾ ਕਾਲਜ ਪੜ੍ਹਦਾ ਸੀ ਮੈਨੂੰ ਇੰਨਾ।
ਵੀਹ ਬਾਈ ਹੋਣੀ ਆ।
ਬਾਈ, ਤੇਈ, ਚੌਵੀ ਸਾਲ ਦੀ ਹੋਣੀ।
ਆਹੋ, ਉਦੋਂ ਦਾ ਉਹ।
ਇੰਨੀ ਕੁ ਹੋਣੀ ਆ
ਤਿੰਨ ਚਾਰ ਸਾਲ ਹੋ ਗਏ, ਜ਼ਿਆਦਾ ਮਤਲਬ ਐਡਿਕਟਡ ਹੋ ਗਿਆ।
ਉਮਰ ਅਜੇ ਆਹੋ।
ਹਾਂ, ਤਿੰਨ ਚਾਰ ਸਾਲ ਦੇ ਵਿੱਚ ਜੋ ਮਤਲਬ ਐਕਸੀਡੈਂਟ ਹੋਇਆ
ਇੰਨੀ ਕੁ ਹੋਊ ਜਦੋਂ ਪੜ੍ਹਦਾ ਸੀ ਉੱਥੇ।
ਮੈਨੂੰ ਐਕਸੀਡੈਂਟ ਹੋਇਆ ਉਦੋਂ ਜ਼ਿਆਦਾ ਵੱਧ ਗਿਆ।
ਨਾ, ਐਕਸੀਡੈਂਟ ਬਹੁਤ ਭਾਰੀ ਹੋਇਆ, ਉਦੋਂ ਤੋਂ ਜ਼ਿਆਦਾ ਮਤਲਬ ਵੀ ਡਿਪਰੈਸ਼ਨ ਦੇ ਵਿੱਚ।
ਅੰਦਰ ਜੋ ਨਕੇਲ ਪਹਿਲੇ ਕੱਸ ਕੇ ਰੱਖਦੇ ਸੀ ਨਾ।
ਪੋਤੇ ਨੇ ਨਾਨਕੇ ਪੜ੍ਹਦਾ ਰਿਹਾ, ਮੇਰੇ ਕੋਲ ਨਹੀਂ ਨਾ ਪੜ੍ਹਦਾ ਰਿਹਾ।
ਰਿਹਾ ਨਹੀਂ ਫਿਰ ਉਹੀ ਨਾ ਡਰ ਫਿਰ ਰਿਹਾ ਨਹੀਂ।
ਇੱਥੇ ਰਾਮਤੀਰਥ ਕਲੇਰ ਮੇਰੇ ਸਹੁਰੇ ਆ, ਬੜੇ ਤਗੜੇ ਆ ਬੰਦੇ ਉਹ, ਤੇ ਉਹ ਉਹਨਾਂ ਦੇ ਕੋਲ ਪੜ੍ਹਦਾ ਰਿਹਾ ਹੈ, ਉੱਥੇ ਖਰਾਬ ਹੋ ਗਿਆ ਹੈ, ਉੱਥੋਂ ਹੀ ਖਰਾਬ ਹੋਇਆ ਇਹ ਜ਼ਿਆਦਾ।
ਤੇ ਪੰਜ ਤੁਹਾਡੀ ਪੰਜ ਕੁੜੀਆਂ।
ਬਾਹਰੋਂ ਕਰ ਲਾ ਸ਼ਾਟ।
ਛੇ। ਮੇਰਾ ਨਾਮ ਸਰਦਾਰ ਬਲਵਿੰਦਰ ਸਿੰਘ ਸੂਬੇਦਾਰ, ਰਿਟਾਇਰ ਆਰਮੀ।
ਹੂੰ। ਬਾਪੂ ਜੀ, ਤੁਹਾਡੇ ਬੇਟੇ ਦੇ ਖਿਲਾਫ ਇੱਕ ਮਾਮਲਾ ਦਰਜ ਹੋਇਆ ਜੀ ਕਿ ਪਚਾਸੀ ਕਿਲੋ ਹੈਰੋਇਨ ਦਾ ਦੱਸਿਆ ਜਾ ਰਿਹਾ, ਉਹਦੇ ਬਾਰੇ ਕੀ ਤੁਹਾਨੂੰ ਪਤਾ ਲੱਗਾ ਹੈ?
ਸਾਨੂੰ ਕੁਛ ਨਹੀਂ ਪਤਾ ਲੱਗਾ। ਸਾਨੂੰ ਤੇ ਕੱਲ ਜਦੋਂ ਉਹਨਾਂ ਆਣ ਕੇ ਅਹ, ਫੜੀ ਹੈ ਨਾ, ਉਹ ਮਸ਼ੀਨ ਦੇ ਵਿੱਚ ਕਿਤੇ ਰੱਖੀ, ਸਾਨੂੰ ਨੀ ਗਾ ਪਤਾ ਕਿੱਥੇ ਰੱਖੀ ਹੈ ਕਿੱਥੇ ਨਹੀਂ। ਉਹਨਾਂ ਆਪ ਉਹ ਮੁੰਡੇ ਨੇ ਦੱਸਿਆ ਤੇ ਉੱਥੋਂ ਆਣ ਕੇ ਪੁਲਿਸ ਨੇ ਆਪ ਕੱਢੀ ਹੈ।
ਹੂੰ।
ਚੌਵੀ ਕਿਲੋ ਉਹਨਾਂ ਨੇ ਮੈਨੂੰ ਗਿਣਤੀ ਕਰਾਈ, ਬਾਪੂ ਚੌਵੀ ਕਿਲੋ ਇੱਥੋਂ ਤੁਹਾਡੇ ਘਰੋਂ ਨਿਕਲੀ ਆ ਤੇ ਪੰਜ ਕਿਲੋ ਆਹ ਉਹਦੇ ਕੋਲ ਉੱਥੋਂ ਫੜੀ ਆ, ਜਿੱਥੇ ਕਿਤੇ ਪਤਾ ਨਹੀਂ ਫੜਿਆ ਗਿਆ ਜਿੱਥੇ।
ਹੂੰ।
ਪੰਜ ਕਿਲੋ ਉਹਨੇ ਉੱਥੋਂ ਅਮ, ਫੜੀ ਅਸੀਂ, ਚੌਵੀ ਕਿਲੋ ਇੱਥੋਂ ਘਰੋਂ ਲੈ ਕੇ ਗਏ ਨੇ। ਇੱਥੋਂ ਉਹਨਾਂ ਨੇ ਪਤਾ ਲੱਗਾ ਵੀ ਚਾਲੀ ਕਿਲੋ ਪਾਤੀ ਆ। ਗਲਤ ਕੰਮ ਆ ਨਾ ਪੁਲਿਸ ਵਾਲਿਆਂ ਦਾ ਵੀ, ਜਿੱਥੋਂ ਫੜੀ ਆ ਉਹ ਪੁਲਿਸ ਵਾਲੇ ਉੱਥੋਂ ਪਾਉਂਦੇ ਉਹਦੇ ਉਹਨਾਂ ਦੇ ਉੱਤੇ।
ਹੂੰ।
ਜਿਹੜੀ ਹੋਰ ਫੜੀ ਆ ਲਿਆ ਫੜ ਕੇ ਲਿਆ ਕੇ ਇੱਥੇ ਲਿਆ ਕੇ ਤੇ ਚਾਲੀ ਕਿਲੋ ਕਰਤੀ ਆ। ਫਿਰ ਚਾਲੀ ਕਿਲੋ ਉਹਨਾਂ ਨੇ ਹੋਰ ਕਿਸੇ ਨੂੰ ਲਿਖਾਤੀ ਤੇ ਪੰਜ ਕਿਲੋ ਉਹ ਜਿਹੜੀ ਜਿਹੜੀ ਅਹ ਮੁੰਡੇ ਕੋ ਫੜੀ, ਇਹਨਾਂ ਪਚਾਸੀ ਕਿਲੋ ਟੋਟਲ ਕਰਤੀ।
ਬਾਬਾ ਜੀ, ਆਖਰੀ ਵਾਰ ਜਦੋਂ ਮੁੰਡਾ ਗਿਆ ਸੀ ਘਰੋਂ, ਤੁਹਾਨੂੰ ਕੀ ਕਹਿ ਕੇ ਗਿਆ ਸੀ? ਕੀ ਗੱਲਬਾਤ ਹੋਈ?
ਕੱਖ ਨਹੀਂ ਕਹਿ ਗਿਆ, ਸਵੇਰੇ ਨਿਕਲ ਗਿਆ ਬਸ। ਨਾ ਚਾਹ ਪੀ ਗਿਆ, ਨਾ ਕੋਈ ਰੋਟੀ ਪਾਣੀ ਨਹੀਂ ਖਾ ਗਿਆ, ਨਿਕਲ ਗਿਆ।
ਘਰ ਚ ਕੌਣ ਕੌਣ ਹੈ ਤੇ
ਘਰ 'ਚ ਮੈਂ ਆ, ਮੇਰੇ ਘਰ ਦੀ ਆ, ਇਹ ਪੁੱਤਰਾ ਹੈ, ਇਹ ਨੂੰਹ ਆ, ਇਹ ਕੋ ਸੀਗਾ।
ਹੂੰ। ਕਿੰਨੀ ਉਮਰ ਹੈ ਜੋਤੀ ਦੀ?
ਜੋਤੀ ਦੀ ਉਮਰ ਉਨਾਨਵੇਂ ਦਾ ਜਨਮ ਆ ਹੋਇਆ।
ਇਸ ਤੋਂ ਪਹਿਲੇ ਕੀ ਕਰਦੇ ਸੀਗੇ?
ਇਸ ਤੋਂ ਪਹਿਲੇ ਘਰ ਹੀ ਇੱਥੇ ਪਹਿਲੇ ਤੇ ਕਰਦਾ ਸੀਗਾ। ਮੁੜ ਕੇ ਮੈਂ ਇਹਨੂੰ ਡੀ ਫਾਰਮੇਸੀ ਕਰਾਈ, ਪੜ੍ਹਾਈ, ਬੀਏ 'ਚ ਦਾਖਲ ਕਰਾਇਆ, ਬੀਏ 'ਚ ਫੇਲ ਹੋ ਗਿਆ।
ਖਾਲਸਾ ਕਾਲਜ ਪੜ੍ਹਦਾ ਰਿਹਾ, ਉੱਥੇ ਇਹਨੇ ਬੇੜਾ ਖਾ ਗਰਚ ਗਰਕ ਹੋਇਆ ਦਾ ਖਾਲਸਾ ਕਾਲਜ।
ਆਪ ਵੀ ਨਸ਼ੇ ਕਰਦਾ ਰਿਹਾ?
ਆਪ ਇੰਨਾ ਨਸ਼ਾ ਕਰਦਾ ਰਿਹਾ, ਕੋਈ ਹਿਸਾਬ ਹੀ ਨਹੀਂ।
ਨਸ਼ਾ ਚਿੱਟੇ ਦਾ ਹੀ ਕਰਦਾ ਸੀ? ਕਿਹੜਾ ਨਸ਼ਾ ਕਿਹੜਾ ਨਸ਼ਾ ਕਰਦਾ ਸੀ?
ਹਾਂਜੀ, ਪਤਾ ਨਹੀਂ ਸਾਨੂੰ, ਸਮੈਕ ਪੀਂਦਾ ਸੀ ਕਿ ਚਿੱਟਾ ਖਾਂਦਾ, ਸਾਨੂੰ ਨਹੀਂ ਇੰਨਾ ਇੰਨੀ ਗੱਲ ਦਾ ਪਤਾ। ਆਣ ਕੇ ਤੇ ਉੱਥੇ ਲੰਮਾ ਪੈ ਜਾਂਦਾ ਸੀ ਉਹ ਸ਼ੈੱਡ ਥੱਲੇ।
ਸ਼ਾਸਨ ਨੂੰ ਕੀ ਅਪੀਲ ਕਰਦੇ ਹੋ, ਇਹ ਸਾਰਾ ਮਾਮਲਾ ਜਿਹੜਾ ਦਰਜ ਹੋਇਆ?
ਅਸੀਂ ਵੀ ਅਪੀਲ ਇਹ ਕਰਦੇ ਹਾਂ ਵੀ ਜੋ ਸਾਡੇ ਘਰੋਂ ਫੜਿਆ ਗਿਆ ਉਹ ਓਨਾ ਹੀ ਸਮਾਨ ਉੱਤੇ ਪਾਇਆ ਜਾਏ।
ਕਿੰਨਾ ਫੜਿਆ ਗਿਆ ਸੀਗਾ?
ਚੌਵੀ ਕਿਲੋ ਇੱਥੋਂ ਫੜੀ ਗਈ ਤੇ ਪੰਜ ਕਿਲੋ ਉਹਦੇ ਕੋਲ ਉੱਥੋਂ ਫੜੀ ਗਿਆ। ਬਾਕੀ ਇਹ ਚਾਲੀ ਕਿਲੋ ਬਣਾਉਣ ਦੇ ਵੀ ਘਰੋਂ ਫੜੀ ਗਈ, ਇਹ ਚਾਲੀ ਕਿਲੋ ਨਹੀਂ ਫੜੀ।
ਤੁਹਾਨੂੰ
ਲੱਗਦਾ ਕਿ ਕੋਈ ਹੋਰ ਵੀ ਕੋਈ ਨਾਲ ਹੋ ਸਕਦਾ ਵਾ ਤੁਹਾਡੇ ਮੁੰਡੇ ਦੇ?
ਨਾ ਕੋਈ ਇੱਥੋਂ ਇੱਥੋਂ ਸਾਡੇ ਪਿੰਡੋਂ ਨਹੀਂ, ਬਾਹਰੋਂ ਅਸੀਂ ਕਹਿ ਨਹੀਂ ਸਕਦੇ ਕੋਈ ਮੁੰਡਾ ਹੋਵੇ।
ਠੀਕ।
ਸਾਨੂੰ ਕੋਈ ਪਤਾ ਨਹੀਂ ਵੀ ਇਹ ਕੀ ਕਰਦਾ ਤੇ ਕੀ ਕਮਾਉਂਦਾ। ਸਾਨੂੰ ਇੱਕ ਨਵੇਂ ਪੈਸੇ ਦਾ ਕਿਤੇ ਇਹ ਇਹ ਉਹ ਉੱਪਲ ਹਸਪਤਾਲ ਛੇ ਸਾਲ ਲੱਗਾ ਰਿਹਾ, ਬਾਈ ਹਜ਼ਾਰ ਰੁਪਇਆ ਤਨਖਾਹ ਲੈਂਦਾ ਸੀ, ਸਭ ਖਾਈ ਜਾਂਦਾ ਸੀ, ਇੱਕ ਨਵਾਂ ਪੈਸਾ ਨਹੀਂ ਦਿੰਦਾ। ਛੇ ਸਾਲ ਮਹੀਨੇ ਦੀ ਵੀ ਵੀਹ ਬਾਈ ਹਜ਼ਾਰ ਰੁਪਇਆ ਤਨਖਾਹ, ਪੁੱਤ ਦੇ ਪਿਓ ਦੇ ਹੱਥ ਦੇ ਕੱਖ ਨਹੀਂ। ਹੁਣ ਬਜ਼ੁਰਗ ਹੋਏ ਅਸੀਂ, ਨਾ ਮੈਂ ਕਹੇ ਜੋਗਾ, ਨਾ ਮੇਰੇ ਘਰ ਦੀ ਜੋਗੀ ਹੈ, ਤੇ ਨਾ ਹੀ ਉਹ ਕਹੇ ਜੋਗੀ। ਹੁਣ ਨਾ ਅਸੀਂ ਡੰਗਰ ਸਾਂਭ ਸਕਦੇ ਹਾਂ, ਨਾ ਅਸੀਂ ਪੈਲੀ ਵਾਹ ਸਕਦੇ ਹਾਂ, ਥੋੜੀ ਜਿਹੀ ਰਹਿ ਗਈ ਆ। ਝੂਠ ਨਹੀਂ ਮਾਰਦੇ, ਡੇਢ ਕਿੱਲਾ ਥਾਂ ਪੌਣੇ ਦੋ ਕਿੱਲੇ ਵੇਚ ਤੇ ਆਏ ਤੇ ਵੇਚ ਕੇ ਆ ਸਮਾਨ ਸੈੱਟ ਕੀਤਾ ਸਾਰਾ।
ਨਸ਼ੇ
ਇਹਨੂੰ ਮੈਂ ਕੰਮ ਕਰਕੇ ਦਿੱਤਾ, ਪੜ੍ਹਾਇਆ ਵੀ, ਬੀਏ ਜੋ ਫੇਲ ਹੋ ਗਿਆ, ਮੁੜ ਕੇ ਪੁੱਠਿਆਂ ਕੰਮਾਂ 'ਚ ਪੈ ਗਿਆ, ਸਟਾ- ਗਲਤ 'ਚ ਪੈ ਗਿਆ।
ਨਸ਼ਿਆਂ ਦੀ ਲਤ ਕਰਕੇ ਇਦਾਂ ਪੈ ਗਿਆ ਇਹ।
ਹਾਂਜੀ ਹਾਂਜੀ, ਲਾਂਭੇ ਉਹ ਨਸ਼ੇ ਮੁੰਡੇ ਵੀ ਬੜੇ ਆ, ਇਹਦੇ ਯਾਰ ਦੋਸਤ ਜਿਹੜੇ ਇਹ ਸਮੈਕ ਪੀਂਦੇ ਆ ਇਹਦੇ ਨਾਲ, ਉਹ ਉਹਨਾਂ ਨੂੰ ਇਹ ਉਹਨੂੰ ਪਤਾ ਹੋਊ, ਹੁਣ ਸਾਨੂੰ ਉਹਨਾਂ ਦੇ ਨਾਂ ਦਾ ਨਹੀਂ ਪਤਾ।
ਠੀਕ ਠੀਕ ਹੈ।
ਠੀਕ ਆ ਬਾਈ।
ਨਾਲੇ ਆਰਮੀ 'ਚ ਨੌਕਰੀ ਕੀਤੀ ਨਹੀਂ ਇੱਜ਼ਤਦਾਰ ਨੌਕਰੀ।
ਤੇ ਬਾਬਾ ਜੀ, ਤੁਹਾਨੂੰ ਪਤਾ ਹੀ ਲੱਗਾ ਮੁੰਡਿਆਂ ਦਾ ਤੁਹਾਨੂੰ ਕਦੇ ਵੀ ਏਦਾਂ ਗਲਤ ਕੰਮ
ਸਾਨੂੰ ਪਤਾ ਹੈ, ਸ਼ਰਾਬ ਸ਼ਰਾਬ ਵੀ ਪੀਂਦਾ।
ਕਾ ਕਿੰਨੇ ਕਿੰਨੇ ਸਾਲ ਉਮਰ ਸੀ ਦਾਦੂ ਦੀ?
ਹਾਂਜੀ, ਮੇਰੀ
ਕਿੰਨੀ ਉਮਰ ਸੀ ਉਹਦੀ, ਮੁੰਡੇ ਦੀ ਤੁਹਾਡੀ, ਜਦ ਗਲਤ ਕੰਮਾਂ ਦੇ ਪਿਆ?
ਇਹਦੀ ਉਮਰ ਉਦੋਂ ਖਾਲਸਾ ਕਾਲਜ ਪੜ੍ਹਦਾ ਸੀ, ਮੈਨੂੰ ਇੰਨਾ
ਵੀਹ ਬਾਈ ਹੋਣੀ
ਬਾਈ, ਤੇਈ, ਚੌਵੀ ਸਾਲ ਹੀ ਹੋਣੀ ਆ।
ਆਹੋ ਉਦੋਂ ਦਾ
ਇੰਨੀ ਕੁ ਹੋਣੀ ਆ
ਤਿੰਨ ਚਾਰ ਸਾਲ ਹੋ ਗਏ, ਜ਼ਿਆਦਾ ਮਤਲਬ ਐਡਿਕਟਡ ਹੋ ਗਿਆ।
ਉਮਰ ਅਜੇ ਆਹੋ
ਹਾਂ, ਤਿੰਨ ਚਾਰ ਸਾਲ ਦੇ ਵਿੱਚ ਜੋ ਮਤਲਬ ਐਕਸੀਡੈਂਟ ਹੋਇਆ
ਇੰਨੀ ਹੋ ਗਈ ਜਦੋਂ ਪੜ੍ਹਦਾ ਸੀ ਉੱਥੇ।
ਨਹੀਂ ਨਹੀਂ, ਐਕਸੀਡੈਂਟ ਹੋਇਆ ਉਦੋਂ ਜ਼ਿਆਦਾ ਵੱਧ ਗਿਆ।
ਨਾ, ਐਕਸੀਡੈਂਟ ਬਹੁਤ ਭਾਰੀ ਹੋਇਆ, ਉਦੋਂ ਤੋਂ ਜ਼ਿਆਦਾ ਮਤਲਬ ਵੀ ਡਿਪਰੈਸ਼ਨ ਦੇ ਵਿੱਚ।
ਪਹਿਲੇ ਚ ਨਕੇਲ ਪਹਿਲੇ ਕੱਸ ਕੇ ਰੱਖਦੇ ਸੀ ਨਾ।
ਪੋਤੇ ਨੇ ਨਾਨਕੇ ਪੜ੍ਹਦਾ ਰਿਹਾ, ਮੇਰੇ ਕੋਲ ਨਹੀਂ ਨਾ ਪੜ੍ਹਦਾ ਰਿਹਾ।
ਰਿਹਾ ਨਹੀਂ ਫਿਰ ਉਹੀ ਨਾ ਡਰ ਫਿਰ ਰਿਹਾ ਨਹੀਂ।
ਇੱਥੇ ਰਾਮਤੀਰਥ ਕਲੇਰ ਮੇਰੇ ਸਹੁਰੇ ਆ, ਬੜੇ ਤਗੜੇ ਆ ਬੰਦੇ ਉਹ, ਤੇ ਉਹ ਉਹਨਾਂ ਦੇ ਕੋਲ ਪੜ੍ਹਦਾ ਰਿਹਾ ਹੈ, ਉੱਥੇ ਖਰਾਬ ਹੋ ਗਿਆ ਹੈ, ਉੱਥੋਂ ਹੀ ਖਰਾਬ ਹੋਇਆ ਇਹ ਜ਼ਿਆਦਾ।
ਤੇ ਪੰਜ ਤੁਹਾਡੀ ਪੰਜ ਕੁੜੀਆਂ।
ਬਾਹਰੋਂ ਕਰ ਲਾ ਸ਼ਾਟ।
ਛੇ। ਮੇਰਾ ਨਾਮ ਸਰਦਾਰ ਬਲਵਿੰਦਰ ਸਿੰਘ ਸੂਬੇਦਾਰ, ਰਿਟਾਇਰ ਆਰਮੀ।
ਹੂੰ। ਬਾਪੂ ਜੀ, ਤੁਹਾਡੇ ਬੇਟੇ ਦੇ ਖਿਲਾਫ ਇੱਕ ਮਾਮਲਾ ਦਰਜ ਹੋਇਆ ਜੀ ਕਿ ਪਚਾਸੀ ਕਿਲੋ ਹੈਰੋਇਨ ਦਾ ਦੱਸਿਆ ਜਾ ਰਿਹਾ, ਉਹਦੇ ਬਾਰੇ ਕੀ ਤੁਹਾਨੂੰ ਪਤਾ ਲੱਗਾ ਹੈ?
ਸਾਨੂੰ ਕੁਛ ਨਹੀਂ ਪਤਾ ਲੱਗਾ। ਸਾਨੂੰ ਤੇ ਕੱਲ ਜਦੋਂ ਉਹਨਾਂ ਆਣ ਕੇ ਅਹ, ਫੜੀ ਹੈ ਨਾ, ਉਹ ਮਸ਼ੀਨ ਦੇ ਵਿੱਚ ਕਿਤੇ ਰੱਖੀ, ਸਾਨੂੰ ਨੀ ਗਾ ਪਤਾ ਕਿੱਥੇ ਰੱਖੀ ਹੈ, ਕਿੱਥੇ ਨਹੀਂ। ਉਹਨਾਂ ਆਪ ਉਹ ਮੁੰਡੇ ਨੇ ਦੱਸਿਆ ਤੇ ਉੱਥੋਂ ਆਣ ਕੇ ਪੁਲਿਸ ਨੇ ਆਪ ਕੱਢੀ ਆ।
ਹੂੰ।
ਚੌਵੀ ਕਿਲੋ ਉਹਨਾਂ ਨੇ ਮੈਨੂੰ ਗਿਣਤੀ ਕਰਾਈ, ਬਾਪੂ ਚੌਵੀ ਕਿਲੋ ਇੱਥੋਂ ਤੁਹਾਡੇ ਘਰੋਂ ਨਿਕਲੀ ਆ ਤੇ ਪੰਜ ਕਿਲੋ ਆਹ ਉਹਦੇ ਕੋਲ ਉੱਥੋਂ ਫੜੀ ਆ, ਜਿੱਥੇ ਕਿਤੇ ਪਤਾ ਨਹੀਂ ਫੜਿਆ ਗਿਆ ਜਿੱਥੇ।
ਹੂੰ।
ਪੰਜ ਕਿਲੋ ਉਹਨੇ ਉੱਥੋਂ ਅਮ, ਫੜੀ ਅਸੀਂ, ਚੌਵੀ ਕਿਲੋ ਇੱਥੋਂ ਘਰੋਂ ਲੈ ਕੇ ਗਏ ਨੇ। ਇੱਥੋਂ ਉਹਨਾਂ ਨੇ ਪਤਾ ਲੱਗਾ ਵੀ ਚਾਲੀ ਕਿਲੋ ਪਾਤੀ ਆ। ਗਲਤ ਕੰਮ ਆ ਨਾ ਪੁਲਿਸ ਵਾਲਿਆਂ ਦਾ ਵੀ, ਜਿੱਥੋਂ ਫੜੀ ਆ ਉਹ ਪੁਲਿਸ ਵਾਲੇ ਉੱਥੋਂ ਪਾਉਂਦੇ ਉਹਦੇ ਉਹਨਾਂ ਦੇ ਉੱਤੇ।
ਹੂੰ।
ਜਿਹੜੀ ਹੋਰ ਫੜੀ ਆ ਲਿਆ ਫੜ ਕੇ ਲਿਆ ਕੇ ਇੱਥੇ ਲਿਆ ਕੇ ਤੇ ਚਾਲੀ ਕਿਲੋ ਕਰਤੀ ਆ। ਫਿਰ ਚਾਲੀ ਕਿਲੋ ਉਹਨਾਂ ਨੇ ਹੋਰ ਕਿਸੇ ਨੂੰ ਲਿਖਾਤੀ ਤੇ ਪੰਜ ਕਿਲੋ ਉਹ।